ਹਾਂਜੀ ਸਰ, ਸਰ ਕਿਵੇਂ ਇਹ ਇਹ ਜਿਹੜੀ ਕਾਨੂੰਨੀ ਸੇਵਾਵਾਂ ਅਥਾਰਟੀ ਫਰੀਦਕੋਟ ਵੱਲੋਂ ਆਪ ਜੀ ਉੱਥੋਂ ਬੈਠੇ ਹੋ?
ਹਾਂਜੀ ਹਾਂਜੀ ਅਸੀਂ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਫਰੀਦਕੋਟ ਵੱਲੋਂ ਬੈਠੇ ਹਾਂ।
ਹਾਂਜੀ, ਕੀ ਹੈ ਸਰ? ਜੀ, ਇਹ ਕਿਹਨਾਂ ਨੇ ਡਿਊਟੀ ਲਾਈ ਤੁਹਾਡੀ?
ਸਾਡਾ ਇਹ ਚੀਫ ਸਾਡੇ ਮਾਨਯੋਗ ਜੱਜ ਸਾਹਿਬ ਹੈ, ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਹੈ ਗੁਰਪ੍ਰੀਤ ਕੌਰ ਮੈਡਮ।
ਹਾਂਜੀ, ਮੈਡਮ ਗੁਰਪ੍ਰੀਤ ਕੌਰ ਜੀ,
ਹਾਂਜੀ, ਉਹਨਾਂ ਨੇ ਲਾਈ ਹੈ ਸਾਡੀ ਡਿਊਟੀ ਇੱਥੇ ਬੁੱਧਵਾਰ ਤੇ ਵੀਰਵਾਰ।
ਬੁੱਧ ਤੇ ਵੀਰਵਾਰ।
ਹਾਂਜੀ,
ਇਹ ਕੋਟਕਪੂਰੇ ਦੇ ਵਿੱਚ ਕਿੰਨੀਆਂ ਟੀਮਾਂ ਨੇ ਤੁਹਾਡੀਆਂ ਅਜਿਹੀਆਂ?
ਕੋਟਕਪੂਰੇ ਵਿੱਚ ਤਾਂ ਅਸੀਂ ਮੈਂ ਇਕੱਲਾ ਹੀ ਹਾਂ ਜੀ, ਤੇ ਬਾਕੀ ਪੂਰੇ ਪੰਜਾਬ ਦੇ ਵਿੱਚ ਸਾਡੇ ਅੱਠ ਅੱਠ ਜ਼ਿਲ੍ਹਿਆਂ ਵਿੱਚ ਹੈ ਬੈਠੇ ਹੈ।
ਹਾਂ ਹਾਂ।
ਇਸ ਜ਼ਿਲ੍ਹੇ 'ਚ ਅਠਾਰਾਂ ਟੀਮਾਂ ਹੈਗੀਆਂ।
ਅੱਛਾ, ਕੀ ਕੀ ਸੇਵਾਵਾਂ ਦਿੰਦੇ ਹੋ ਲੋਕਾਂ ਨੂੰ?
ਅਸੀਂ ਮੰਨ ਲਓ ਕੋਈ ਬੰਦਾ ਗਰੀਬ ਹੈ, ਫ੍ਰੀ ਵਕੀਲ ਲੈਣਾ ਚਾਹੁੰਦਾ ਹੈ ਤੇ ਉਹਨੂੰ ਵਕੀਲ ਪ੍ਰੋਵਾਈਡ ਕਰਦੇ ਹਾਂ ਫ੍ਰੀ, ਜਾਂ ਕਾਨੂੰਨੀ ਸਲਾਹ ਜਾਂ ਵਕੀਲ ਲੈਣਾ ਚਾਹੁੰਦਾ ਉਹ ਸਾਡੇ ਤੋਂ ਲੈ ਸਕਦਾ।
ਹਾਂ, ਫ੍ਰੀ ਵਕੀਲ। ਹਾਂ ਹਾਂ, ਫ੍ਰੀ ਕਾਨੂੰਨੀ ਸਹਾਇਤਾ ਵਾਸਤੇ ਬੈਠੇ ਹੋ।
ਹਾਂਜੀ ਹਾਂਜੀ।
ਤੇ ਉਸ ਤੋਂ ਇਲਾਵਾ ਹੋਰ ਵੀ ਆਪਸ਼ਨ ਹੈ ਕੋਈ?
ਫ੍ਰੀ ਕਾਨੂੰਨੀ ਸਹਾਇਤਾ ਵਾਸਤੇ ਜੀ ਬੰਦਾ ਐਲੀਜੀਬਲ ਹੋਵੇ, ਤਿੰਨ ਲੱਖ ਤੋਂ ਘੱਟ ਕਮਾਈ ਹੈ ਬੰਦੇ ਦੀ, ਤਿੰਨ ਲੱਖ ਤੋਂ ਘੱਟ।
ਹਾਂ, ਕਿੰਨੀ ਜੀ? ਅੱਛਾ, ਤਿੰਨ ਲੱਖ ਤੋਂ ਘੱਟ ਈਅਰ ਦੀ, ਸਾਲ ਦੀ।
ਹਾਂ, ਜੇ ਜਨਰਲ ਕੈਟਾਗਰੀ ਹੈ ਤਾਂ।
ਅੱਛਾ, ਹਾਂ ਹਾਂ,
ਐਸਸੀ ਵਿੱਚ ਕੋਈ ਲਿਮਟ ਨਹੀਂ, ਜਾਂ ਕੋਈ ਲੇਡੀਜ਼ ਹੈ ਤਾਂ ਭਾਵੇਂ ਜਿੰਨੇ ਮਰਜ਼ੀ ਕਮਾਉਂਦੀ ਹੈ, ਉਹਦੀ ਕੋਈ ਲਿਮਟ ਨਹੀਂ।
ਅੱਛਾ ਅੱਛਾ, ਇਸ ਮੁਤਾਬਕ ਤੁਸੀਂ ਫ੍ਰੀ ਦਿੰਦੇ ਹੋ, ਠੀਕ ਹੈ, ਸੇਵਾਵਾਂ ਦਿੰਦੇ ਹੋ।
ਹਾਂਜੀ, ਫ੍ਰੀ। ਹਾਂਜੀ ਹਾਂਜੀ
ਇਹਦੇ ਵਿੱਚ ਹੋਰ ਇਸ ਤੋਂ ਇਲਾਵਾ ਕੀ ਕੀ ਲੋਕਾਂ ਨੂੰ ਮਤਲਬ ਕਿ ਸੇਵਾ ਮਿਲਦੀ? ਜਿਵੇਂ ਕਿ ਤੁਸੀਂ ਦੱਸਿਆ ਸੀ ਕਿ ਪੈਨਸ਼ਨ ਕੋਈ ਸਕੀਮ ਹੈ,
ਹਾਂਜੀ। ਹੋਰ ਜੀ ਚਾਰ ਹਜ਼ਾਰ ਰੁਪਇਆ ਪੈਨਸ਼ਨ ਸਕੀਮ ਹੈ ਜੀ।
ਉਹ ਕਿਵੇਂ ਹੈ ਜੀ?
ਆ ਸੀ ਡੀ ਪੀ ਆਫਿਸ ਹੈ ਫਰੀਦਕੋਟ, ਉਹਦੇ ਵੱਲੋਂ ਤੁਹਾਡੇ।
ਓਕੇ, ਇੱਕ ਇੱਕ ਸੈਕਿੰਡ ਦਿਖਾ ਦਿਓ। ਦਫ਼ਤਰ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ, ਓਕੇ।
ਹਾਂਜੀ, ਇਹ ਆਫਿਸ ਦੇ ਵਿੱਚ ਜਿਹੜਾ ਲੇਡੀਜ਼ ਹੈ ਉਹਦਾ ਘਰ ਵਾਲਾ ਹੈ ਨੀਗਾ, ਭਾਵੇਂ ਉਹਦਾ ਤਲਾਕ ਹੋਇਆ ਤੇ ਭਾਵੇਂ ਡੈਥ ਹੋਈ ਘਰ ਵਾਲੇ ਦੀ, ਬੱਚੇ ਨੂੰ ਪੜ੍ਹਾ ਰਹੀ ਹੈ, ਅਠਾਰਾਂ ਸਾਲ ਦੀ ਉਮਰ ਤੱਕ ਚਾਰ ਹਜ਼ਾਰ ਰੁਪਏ ਮਹੀਨਾ ਲੈ ਸਕਦੀ ਹੈ।
ਹਾਂ ਹਾਂ ਹਾਂ, ਓਕੇ। ਅਠਾਰਾਂ ਸਾਲ ਦੀ ਉਮਰ ਤੱਕ ਲੈ ਸਕਦੀ ਹੈ, ਇਹ ਸੁਵਿਧਾ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਕਿੰਨੀ ਦੇਰ ਵਿੱਚ ਸਰਵਿਸ ਸ਼ੁਰੂ ਹੋ ਜਾਂਦੀ ਹੈ?
ਇਹ ਪਹਿਲਾਂ ਇਨਕੁਆਰੀ ਆਊਗੀ ਤੁਹਾਡੇ ਇੱਕ ਮਹੀਨੇ ਵਿੱਚ ਵਿੱਚ ਇਨਕੁਆਰੀ ਆ ਜਾਊਗੀ, ਉਸ ਤੋਂ ਬਾਅਦ ਸ਼ੁਰੂ ਹੋ ਜਾਂਦੀ ਹੈ।
ਅੱਛਾ, ਮੀਟਰ ਦੇ ਇੱਕ ਮਹੀਨੇ ਦੇ ਵਿੱਚ, ਇੱਕ ਸਵਾ ਮਹੀਨੇ ਦੇ ਵਿੱਚ ਮੰਨ ਲਈਏ ਵੀ ਸੇਵਾਵਾਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਹਾਂਜੀ ਹਾਂਜੀ, ਸ਼ੁਰੂ ਹੋ ਜਾਂਦੀ ਹੈ।
ਤੁਹਾਡਾ ਮੋਬਾਈਲ ਨੰਬਰ ਕਿੰਨਾ sir?
Nine seven eight one eight seven two three four five.
Good name?
Rajiv Tandon.
Advocate Rajiv Tandon.
ਹਾਂ, ਪੀ ਐਲ ਵੀ ਸਾਡੇ para legal volunteer.
ਹਾਂਜੀ, Para legal volunteer.
ਹਾਂਜੀ,
ਵੈਸੇ ਲਾਇਰ ਐਲ ਐਲ ਬੀ ਕੀਤੀ ਸੀ, ਲਾਇਰ ਹੋ।
ਐਲ ਐਲ ਬੀ ਕੀਤੀ ਹੋਈ ਹੈ, ਪਰ ਇੱਥੇ ਪੈਰਾ ਲੀਗਲ ਵਲੰਟੀਅਰ ਹੈ।
ਅੱਛਾ ਅੱਛਾ। ਇੱਕ ਕਹਿੰਦੇ ਨੇ ਜਿਹੜੀ ਫ੍ਰੀ ਦੇ ਵਕੀਲ ਕਰਨੇ, ਉਹ ਪੈਰਵਾਈ ਨਹੀਂ ਵਧੀਆ ਤਰੀਕੇ ਨਾਲ ਕਰਦੇ, ਉਹਦੇ ਬਾਰੇ ਕੀ ਕਹੋਗੇ? ਫ੍ਰੀ ਦਾ ਕਹਿੰਦੇ
ਨਹੀਂ ਨਹੀਂ, ਫ੍ਰੀ ਦਾ ਵਕੀਲ ਤਾਂ ਬਹੁਤ ਵਧੀਆ ਕੰਮ ਕਰਦੇ ਸਾਡੇ ਸਾਡੇ ਵਾਲੇ ਪੈਨਲ ਦੇ ਵਿੱਚ ਜੱਜ ਸਾਹਿਬ ਨੇ ਉਹੀ ਵਕੀਲ ਰੱਖੇ ਜਿਹੜੇ ਇਮਾਨਦਾਰ ਹੈ, ਜਿਹੜੇ ਕੰਮ ਵਧੀਆ ਕਰਦੇ ਹੈ।
ਇਮਾਨਦਾਰ ਹੈ।
ਅਗਰ ਕਿਸੇ ਦੀ ਕੰਪਲੇਂਟ ਆ ਜਾਏ ਕਿਸੇ ਦੀ, ਚੇਂਜ ਕਰਵਾ ਸਕਦਾ ਵਕੀਲ।
ਇਹਨਾਂ ਮੈਂ ਗੱਲ ਠੀਕ ਹੈ ਲੋਕਾਂ ਦੀ, ਇਹ ਵੀ ਜਿਹੜੇ ਜਿਹੜੇ ਇਮਾਨਦਾਰ, ਮਤਲਬ ਦੂਜੇ ਹੈਗੇ ਨੇ ਲੋਕ ਇਹੋ ਜਿਹੇ,
ਹਾਂਜੀ, ਕਈ ਹੈਗੇ ਆ, ਕਈ ਮੰਨ ਲਓ ਉਹ ਬਦਨਾਮ ਹੋਏ ਆ।
ਮਤਲਬ ਕਿ ਕੇਸ ਕੇਸ ਦੀ ਪੈਰਵਾਈ ਵਧੀਆ। ਲੋਕਾਂ 'ਚ ਇਹ ਗੱਲ ਹੈ ਕਿ ਜਿਹੜੇ ਕੇਸਾਂ ਦੀ ਵਧੀਆ ਤਰੀਕੇ ਨਾਲ ਪੈਰਵਾਈ ਨਹੀਂ ਕਰਦੇ, ਵੀ ਜਿਹੜਾ ਫ੍ਰੀ ਦਾ ਵਕੀਲ ਕੀਤਾ ਹੋਵੇ ਤਾਂ ਲੋਕ ਇੱਧਰ ਉਹਨਾਂ ਦਾ ਲੋਕਾਂ ਦਾ ਘੱਟ ਝੁਕਾਅ ਹੈ ਇਹ ਇਸ ਪ੍ਰਕਿਰਿਆ 'ਚ।
ਹਾਂਜੀ ਹਾਂਜੀ। ਨਹੀਂ, ਲੋਕਾਂ ਇਹ ਵੈਸੇ ਸਾਡੇ ਵਾਲੇ ਕੰਮ ਬਹੁਤ ਵਧੀਆ ਕਰ ਰਹੇ ਜੀ।
ਵਧੀਆ ਕਰਦੇ ਆ, ਮਤਲਬ ਕਿ ਲੋਕਾਂ ਨੂੰ ਪੂਰੀ ਮਤਲਬ ਕਿ ਕਾਨੂੰਨੀ ਸੇਵਾਵਾਂ ਜਿਹੜੀ ਦਿੰਦੇ ਨੇ, ਪੂਰੇ ਕੇਸ ਦੀ ਪੈਰਵਾਈ ਕਰਦੇ ਨੇ।
ਹਾਂਜੀ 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 ਹਾਂਜੀ
ਫਿਰ ਵਕੀਲਾਂ ਨੂੰ ਇਹ ਕੋਈ ਸਰਕਾਰ ਵੱਲੋਂ ਫਿਰ ਮਿਲਦਾ ਜੀ ਜਿਹੜੇ ਫ੍ਰੀ ਕਰਦੇ ਨੇ?
ਹਾਂਜੀ ਮਿਲਦਾ।
ਕਿੰਨਾ ਕੁ ਮਿਲ ਜਾਂਦਾ ਸਰ?
ਉਹ ਸਾਰਾ ਅਸੀਂ ਉਹ ਤਾਂ ਅੰਦਰ।
ਨਾ, ਕੋਈ don't worry, ਕੋਈ ਗੱਲ ਨਹੀਂ। ਬਹੁਤ ਵਧੀਆ, ਬਹੁਤ। ਸਿਵਲ ਹਸਪੀਟਲ ਕੋਟਕਪੂਰਾ ਦੇ ਵਿੱਚ ਹੈਗੇ ਆ। ਉਹ ਦੂਸਰੇ ਦਿਨ ਕਦੋਂ, ਕਿਹੜੇ ਕਿਹੜੇ ਦਿਨ ਬੈਠਦੇ ਹੋ?
ਬੁੱਧਵਾਰ ਤੇ ਵੀਰਵਾਰ ਇੱਥੇ ਹੀ, ਸੋਮਵਾਰ ਤੇ ਮੰਗਲਵਾਰ ਐਸਡੀਐਮ
ਹਾਂਜੀ, ਇੱਥੇ ਮਿੰਟੂ ਦੀ ਸਿਵਲ ਹਸਪੀਟਲ ਕੋਟਕਪੂਰਾ ਤੇ ਔਰ ਐਸਡੀਐਮ ਆਫਿਸ ਸੋਮ ਤੇ ਮੰਗਲ।
ਸਿਵਲ ਹਸਪੀਟਲ ਕੋਟਕਪੂਰਾ, ਐਸਡੀਐਮ ਸੋਮਵਾਰ ਤੇ ਮੰਗਲਵਾਰ।
So thank you, thank you, thank you.